ਸੋ ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡੇ ਆਪਣੇ ਚੈਨਲ Punjab Agro Kakrala ਉੱਤੇ। ਸੋ ਬਾਬੇ ਰਾਜਿੰਦਰਾ ਮਸ਼ੀਨ ਦੀ ਵੀਡੀਓ ਲੈ ਕੇ ਆ ਚੁੱਕੇ ਹਾਂ। ਜੋ ਰਾਜਿੰਦਰਾ ਮਸ਼ੀਨ ਆਪਾਂ ਰਿਪੇਅਰ ਕੀਤੀ ਸੀ, ਉਹਦੀ ਆਪਾਂ ਟੈਸਟਿੰਗ ਲੈ ਰਹੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਕ੍ਰਾਸ ਪੈ ਕੇ ਚੱਲ ਚੁੱਕਿਆ ਤੇ ਮਸ਼ੀਨ ਸਟਾਰਟ ਹੋ ਚੁੱਕੀ ਹੈ ਜੀ। ਠੀਕ ਹੈ ਜੀ। ਸੋ ਸਭ ਤੋਂ ਬੜੀ ਗੱਲ ਦੇਖੋ ਤੁਸੀਂ, ਮਸ਼ੀਨ ਸਟਾਰਟ ਹੋ ਗਈ ਆਪਣੀ, ਚੱਲ ਪਈ ਤੇ ਮਸ਼ੀਨ ਦੇ ਵਿੱਚੋਂ ਕੋਈ ਆਵਾਜ਼ ਨਹੀਂ, ਕੋਈ ਵਾਈਬ੍ਰੇਸ਼ਨ, ਸਾਇਲੈਂਟ ਹੋ ਕੇ ਮਸ਼ੀਨ ਚੱਲੀ ਹੈ ਜੀ। ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਬਈ, ਹਜੇ ਹੌਲੀ ਚੱਕਰਾਂ ਤੇ ਆਪਾਂ ਚਲਾ ਕੇ ਦੇਖ ਰਹੇ ਇੱਕ ਵਾਰ, ਤੇ ਨਾਲ ਨਾਲ ਹੁੰਦੇ ਹੁਣ ਆਪਾਂ ਰੇਸ ਵੀ ਵਧਾਵਾਂਗੇ। ਤੇ ਰੇਸ ਵਧਾਤੀ ਬਈ ਨੇ। ਦੇਖੋ ਬਈ ਕਿਆ ਪਰਫਾਰਮੈਂਸ ਆ। ਰਾਜਿੰਦਰਾ ਮਸ਼ੀਨ ਆ ਸੰਗਰੂਰ ਵਾਲੀ, 2017 ਮਾਡਲ ਮਸ਼ੀਨ ਆ ਜੀ। ਠੀਕ ਹੈ ਜੀ। ਸੋ ਕੋਈ ਵਾਈਬ੍ਰੇਟ ਨਹੀਂ ਗੀ, ਜਮੀ ਸਾਇਲੈਂਟ ਹੋ ਕੇ ਮਸ਼ੀਨ ਚੱਲੀ ਹੈ ਜੀ। ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਆਪਣਾ ਕੰਮ ਜੋ ਵੀ ਹੈਗਾ ਗਾ, ਤੁਹਾਡੇ ਸਾਹਮਣੇ ਹੀ ਆ ਜੀ। ਦੇਖੋ ਜੀ। ਸੋ ਫੁੱਲ ਰਿਪੇਅਰ ਹੋਈ ਹੋਈ ਮਸ਼ੀਨ ਆ ਜੀ। Punjab Agro Kakrala, ਆਪਣਾ ਐਡਰੈਸ ਆ ਨਾਭੇ ਦੇ ਲਵੇ ਪਿੰਡ ਕਕਰਾਲਾ ਜੀ। ਜੇ ਕਿਸੇ ਨੇ ਵੀ ਮਸ਼ੀਨ ਦੀ ਰਿਪੇਅਰ ਕਰਵਾਉਣੀ ਹੈ ਜੀ, ਕਿਸੇ ਵੀ ਤਰ੍ਹਾਂ ਕੰਮ ਕਰਵਾਉਣਾ ਖੇਤੀਬਾੜੀ ਵਾਲਾ, ਟਰੈਕਟਰਾਂ ਦਾ ਹੋ ਗਿਆ, ਜਿਵੇਂ ਮਸ਼ੀਨਾਂ ਦਾ ਹੋ ਗਿਆ, ਤੇ ਤੁਸੀਂ ਆ ਸਕਦੇ ਹੋ ਜੀ। ਠੀਕ ਹੈ ਜੀ। ਸੋ ਦੋ ਚਾਰ ਵੀਡੀਓ ਹੋਰ ਪਾਵਾਂਗੇ ਮਸ਼ੀਨਾਂ ਦੀਆਂ, ਤੇ ਉਦੋਂ ਬਾਅਦ ਵਿੱਚ ਆਪਾਂ ਜਿਹੜਾ ਰਿਸਪੌਂਸ ਆ ਉਹ ਵੀ ਲੈ ਕੇ ਆਵਾਂਗੇ ਲੋਕਾਂ ਤੋਂ, ਜਿਹੜੇ ਜਿਹੜੇ ਆਪਾਂ ਮਸ਼ੀਨਾਂ ਰਿਪੇਅਰ ਕੀਤੀਆਂ ਨੇ। ਠੀਕ ਹੈ ਜੀ। ਸੋ ਜਿੰਨੇ ਮਸ਼ੀਨਾਂ ਅਸੀਂ ਰਿਪੇਅਰ ਕੀਤੇ ਬੇਸ਼ੱਕ ਸਾਰੇ ਚੱਲੇ ਪਈਆਂ ਜੀ ਖੇਤਾਂ ਦੇ ਵਿੱਚ। ਠੀਕ ਹੈ ਜੀ। ਸੀਜ਼ਨ ਸ਼ੁਰੂ ਹੋ ਚੁੱਕਿਆ ਹੈਗਾ ਤੇ ਬਸ ਦੋ ਚਾਰ ਵੀਡੀਓ ਪਾਵਾਂਗੇ, ਬਾਕੀ ਵੀਡੀਓ ਫਿਰ ਬਸ ਕਰ ਦਾਂਗੇ ਅੱਗੇ ਜੀ। ਠੀਕ ਹੈ ਜੀ। ਸੋ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੇ ਸਾਡੇ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।